ਮੁਰਦਾਬਾਦ। ਇਹ ਸਰਕਾਰਾਂ ਹੇਰਾ ਫੇਰੀ ਚੱਕ ਦਿਆਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਕਾਲ ਦਿੱਤੀ ਸੀਗੀ ਪੰਜਾਬ ਬੰਦ ਦੀ, ਉਹ ਅੱਜ ਪੂਰਾ ਪੰਜਾਬ ਤੁਹਾਡੇ ਨਾਲ ਖੜਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਅ, ਬਿਲਕੁਲ ਜੀ, ਦੇਖੋ, ਤੀਹ ਦਸੰਬਰ ਦੀ ਜਿਹੜੀ ਕਾਲ ਦੋਨਾਂ ਫੋਰਮਾਂ ਦੇ ਵੱਲੋਂ ਜਿਹੜੀ ਦਿੱਤੀ ਗਈ ਸੀਗੀ, ਤਾਂ ਅੱਜ ਪੂਰੇ ਪੰਜਾਬ ਨੇ ਆਪ ਹੀ ਜਿਹੜਾ ਸਮਰਥਨ ਜਿਹੜਾ ਇਹ ਕ- ਯੂਨੀਅਨਾਂ ਨੇ ਕਰ ਦਿੱਤਾ ਹੈ। ਟਰੱਕ ਯੂਨੀਅਨ ਲਾ ਲਓ, ਬੱਸ ਯੂਨੀਅਨ ਲਾ ਲਓ, ਵਪਾਰ ਮੰਡਲ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਦਾ ਲਾ ਲਓ, ਮਤਲਬ ਟੋਟਲ ਸਰਕਾਰੀ ਗੈਰ ਸਰਕਾਰੀ ਜਿੰਨੇ ਵੀ ਅਦਾਰੇ ਨੇ ਉਹ ਸਾਰੇ ਦੇ ਸਾਰੇ ਜਿਹੜੇ ਨੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਆਪ ਮੁਹਾਰੇ ਉਹਨਾਂ ਨੇ ਬੰਦ ਕਰ ਦਿੱਤੇ ਨੇ। ਔਰ ਇੱਥੇ ਵੀ ਜਿਹੜਾ ਮੋਰਚੇ ਦੇ ਵਿੱਚ ਵੀ ਜਿਹੜਾ ਉਹਨਾਂ ਯੂਨੀਅਨਾਂ ਵੱਲੋਂ ਵੀ ਜਿਹੜਾ ਇੱਥੇ ਹਮਾਇਤ ਕੀਤੀ ਗਈ ਹੈ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਉਹ ਇੱਥੇ ਮਾਤਾਵਾਂ ਭੈਣਾਂ ਔਰ ਜਿਹੜੇ ਅ, ਯੂਨੀਅਨ ਦੇ ਉਹ ਇੱਥੇ ਪਹੁੰਚ ਰਹੀਆਂ ਨੇ। ਔਰ ਦੇਖੋ, ਇਹ ਮਸਲਾ ਅਸਲ ਦੇ ਵਿੱਚ ਸਾਰੇ ਪੰਜਾਬ ਦਾ ਮਸਲਾ ਹੈ, ਕੋਈ ਇੱਕ ਕਿਸਾਨ ਦਾ ਜਾਂ ਮਜ਼ਦੂਰ ਦਾ ਮਸਲਾ ਨਹੀਂ ਹੈ। ਹਰ ਵਰਗ ਦਾ ਮਸਲਾ ਹੈ, ਹਰ ਮਰਗ- ਵਰਗ ਦੀ ਲੜਾਈ ਹੈ, ਹਰ ਚੁੱਲ੍ਹੇ ਦੀ ਲੜਾਈ ਆ। ਉਹ ਚੁੱਲ੍ਹੇ ਦੀ ਲੜਾਈ ਲੜਨ ਵਾਸਤੇ ਜਿਹੜਾ ਅੱਜ ਪੰਜਾਬ ਨੇ ਸਮਰਥਨ ਕੀਤਾ ਹੈ, ਉਹਨਾਂ ਸਾਰੇ ਪੰਜਾਬ ਦਾ ਜਿਹੜਾ ਹੈ ਉਹ ਅਸੀਂ ਧੰਨਵਾਦ ਕਰਦੇ ਹਾਂ, ਖਾਸ ਕਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਔਰ ਦੋਨਾਂ ਫੋਰਮਾਂ ਦੇ ਵੱਲੋਂ ਜਿਹੜਾ ਉਹਨਾਂ ਦਾ ਧੰਨਵਾਦ ਕਰਦੇ
ਪਰ ਜੇ ਜੇ ਗੱਲ ਕਰੀਏ ਤਾਂ ਸਿਆਸੀ ਪਾਰਟੀਆਂ ਦੀ, ਸਿਆਸੀ ਪਾਰਟੀਆਂ ਅੱਜ ਇਹ ਕਿਉਂ ਨਹੀਂ ਲਵੀ ਕਿਸਾਨਾਂ ਦੇ ਨਾਲ ਖੜੀਆਂ?
ਹਾਂ। ਦੇਖੋ ਜੀ, ਅਸਲ ਦੇ ਵਿੱਚ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ, ਇਹ ਪਾਰਟੀਆਂ ਕਾਰਪੋਰੇਟ ਘਰਾਣਿਆਂ ਦੇ ਹੱਕਾਂ ਦੇ ਵਿੱਚ ਹੀ ਭੁਗਤਦੀਆਂ ਨੇ। ਜੇ ਕਾਂਗਰਸ ਦੀ ਗੱਲ ਕਰ ਲਈਏ ਤਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਮਨਮੋਹਨ ਸਿੰਘ ਜੀ, ਜਿਹੜੇ ਅੱਜ ਸਾਡੇ 'ਚ ਨਹੀਂ ਰਹੇ, ਉਹ ਇਸ ਨੀ- ਅਹ ਸਵਾਮੀਨਾਥਨ ਦੀ ਰਿਪੋਰਟ ਨੂੰ ਲੈ ਕੇ ਆਏ ਸੀ। ਉਹਨਾਂ ਨੇ ਦੋ ਹਜ਼ਾਰ ਚਾਰ, ਪੰਜ, ਛੇ ਤੋਂ ਲੈ ਕੇ ਅਜੇ ਤੱਕ ਜਿਹੜੀ ਉਹ ਲਮਕਾ ਕੇ ਰੱਖੀ। ਮੋਦੀ ਜਿਹੜੇ ਪਹਿਲਾਂ ਮੁੱਖ ਮੰਤਰੀ ਸੀ, ਉਹਨਾਂ ਨੇ ਰਿਪੋਰਟ ਜਿਹੜੀ ਉਹ ਆਪਦੇ ਕੋਲੇ ਲਮਕਾ ਕੇ ਰੱਖੀ। ਤਾਂ ਜੇ ਆਹ ਜਿਹੜੇ ਨਵੀਂ ਸਰਕਾਰ ਹੈ, ਜਿਹੜੇ ਬਾਨਵੇਂ ਨੇ, ਤਾਂ ਬਾਨਵੇਂ ਵੀ ਜਿਹੜਾ ਅੱਜ ਉਹ ਅ, ਮੋਰਚੇ ਦੇ ਉੱਤੇ ਫੋਕਸ ਕਰ ਰਹੇ ਨੇ ਕਿ ਡੱਲੇਵਾਲ ਨੂੰ ਕਿਸੇ ਤਰੀਕੇ ਨਾਲ ਡਿਟੇਨ ਕੀਤਾ ਜਾਏ, ਇਹ ਮੋਰਚੇ ਨੂੰ ਖਦੇੜਿਆ ਜਾਏ। ਇਹ ਵੀ ਕਾਰਪੋਰੇਟ ਹੱਥਾਂ ਦੇ ਵਿੱਚ ਜਿਹੜਾ ਇਹ ਸਰਕਾਰਾਂ ਘੁੰਮ ਰਹੀਆਂ ਨੇ, ਉਹਨਾਂ ਦੀ ਕਠਪੁਤਲੀ ਬਣ ਕੇ ਜਿਹੜੀਆਂ ਇਹ ਖੇਡ ਰਹੀਆਂ ਨੇ। ਇਹ ਕੋਈ ਵੀ ਸਰਕਾਰ, ਸਿਆਸੀ ਪਾਰਟੀ ਜਿਹੜੀ ਆ, ਉਹ ਕਿਸਾਨਾਂ ਮਜ਼ਦੂਰਾਂ ਦੇ ਹੱਕ ਦੇ ਵਿੱਚ ਨਹੀਂ ਹੈਗੀ।